ਆ, ਕੀੜੀ ਦੀ ਸਮੱਸਿਆ, ਸਿਉਂਕ ਦੀ ਸਮੱਸਿਆ, ਝੋਨਾ ਗਰੋਥ ਨਹੀਂ ਕਰਦਾ, ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਨੂੰ ਵੀਰੇ ਨਾਲ ਮਿਲਾਉਣੇ ਆ ਤੇ ਤੁਹਾਨੂੰ ਅੱਗੇ ਜੋ ਤੁਹਾਡੇ ਝੋਨੇ ਦੇ ਪੱਕਣ ਤੱਕ ਕੰਮ ਆਉਣਗੀਆਂ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਆਪਾਂ ਕਿਸਾਨ ਭਰਾਵਾਂ ਨੂੰ ਦੱਸੀਏ ਜੋ ਸਮੱਸਿਆ ਝੋਨਾ ਲਾਉਣ ਤੋਂ ਸ਼ੁਰੂ ਹੋ ਜਾਣੀ ਆ ਤੇ ਉਹਦਾ ਹੱਲ ਆਪਾਂ ਕਿਵੇਂ ਕੱਢਣਾ।
ਵੀਰੇ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ ਸਾਡੇ ਕੋਲੇ ਟਾਈਮ ਕੱਢ ਕੇ।
ਹਾਂਜੀ। ਹੂੰ।
ਵੀਰੇ, ਹੁਣ ਦੇਖੋ, ਜਿਵੇਂ ਕਿਸਾਨ ਵੀਰ ਝੋਨਾ ਸਟਾਰਟਿੰਗ ਹੋ ਗਈ, ਲਵਾਈ ਸਟਾਰਟਿੰਗ ਹੋ ਗਈ, ਸਾਰਿਆਂ ਨੂੰ ਪਹਿਲਾ ਸਟੈਪ ਹੁੰਦਾ ਝੋਨੇ ਦਾ ਬਈ ਕੱਖਾਂ ਵਾਲੀ ਦਵਾਈ ਪੈਂਦੀ ਆ।
ਹਾਂਜੀ। ਠੀਕ ਹੈ।
ਠੀਕ ਹੈ, ਸੈਂਤੀ ਪਰਸੈਂਟ ਹੁੰਦੀ ਆ, ਪੰਜਾਹ ਪਰਸੈਂਟ ਹੁੰਦੀ ਆ, ਉਹ ਬਈ ਆਪਦਾ ਵਾਹਣ ਦੇ ਹਿਸਾਬ ਨਾਲ ਕਿਸਾਨ ਵੀਰ ਜਿਹੜਾ ਚੀਜ਼ ਵਰਤਦੇ ਨੇ ਉਹ ਅਗਲਾ ਪਾ ਲੈਂਦਾ।
ਅੱਛਾ। ਠੀਕ ਹੈ।
ਆਪਣੇ ਕੋਲੇ ਆਉਂਦੀ ਆ ਵੀਰੇ, ਜਿਵੇਂ ਮੰਨ ਲਓ ਪਰਫੈਕਟ, ਇਹ ਬਈ ਕੱਖਾਂ ਵਾਸਤੇ, ਝੋਨੇ ਦੇ ਕੱਖਾਂ ਵਾਸਤੇ ਦਵਾਈ ਆ ਸੈਂਤੀ ਪਰਸੈਂਟ।
ਹਾਂ। ਅੱਛਾ।
ਬਾਕੀ ਆਪਣੇ ਕੋਲੇ ਉੱਤਮ ਦੀ ਪਈ ਆ।
ਜਿਵੇਂ ਜਿਵੇਂ ਕਹਿ ਦਈਏ ਵੀ ਸੈਂਤੀ ਪਰਸੈਂਟ ਤੇ ਤੁਸੀਂ ਹੋਰ ਕਿੰਨੇ ਪੰਜਾਹ ਤੇ, ਹਾਂ ਪੰਜਾਹ, ਇਹਦੇ ਸੈਂਤੀ ਪਰਸੈਂਟ ਤੇ ਪੰਜਾਹ ਪਰਸੈਂਟ ਦੇ ਵਿੱਚ ਕੀ ਫਰਕ ਹੈ ਵੀ ਇਹ ਕੀ ਮਿੱਟੀ ਦਾ ਹਿਸਾਬ ਹੁੰਦਾ ਜਾਂ ਜ਼ਮੀਨ ਦਾ ਹਿਸਾਬ ਹੁੰਦਾ?
ਪੰਜਾਹ ਪਰਸੈਂਟ ਵੀਰੇ। ਇਹ 'ਚ ਬਾਈ ਫਰਕ ਮੈਂ ਦੱਸਦਾ ਤੁਹਾਨੂੰ ਕੀ ਨਹੀਂ ਨਹੀਂ, ਇਹਦਾ ਕੀ ਸਿਸਟਮ ਹੁੰਦਾ ਵੀਰੇ, ਇਹ ਦੋ ਤਰ੍ਹਾਂ ਦੀ ਆਉਂਦੀ ਆ ਪਟੀਲਾ ਕਲੋਰ ਵੀਰੇ, ਇੱਕ ਪੰਜਾਹ ਪਰਸੈਂਟ ਆਉਂਦੀ ਆ, ਇੱਕ ਆਉਂਦੀ ਆ ਸੈਂਤੀ ਪਰਸੈਂਟ। ਜਿਹੜੀ ਹੁੰਦੀ ਆ ਸੈਂਤੀ ਪਰਸੈਂਟ, ਉਹ ਤਾਂ ਪੰਜ ਸੱਤ ਘੰਟੇ ਪਾਣੀ ਖੜ ਜੇ ਦਵਾਈ ਪੈ ਕੇ ਤਾਂ ਕੰਮ ਪੂਰਾ ਪ੍ਰੋਪਰ ਕਰਦੀ ਆ, ਡੁੱਬਿਆ ਡਾਲ ਨਹੀਂ ਮਚਾ ਜਾਂਦੀ।
ਹੂੰ। ਓਕੇ।
ਜਿਹੜੀ ਪੰਜਾਹ ਪਰਸੈਂਟ ਹੁੰਦੀ ਆ, ਉਹ ਕਈ ਵਾਰ ਬਈ ਪਾਣੀ ਵੀ ਉਹਦੇ ਵਾਸਤੇ ਜ਼ਿਆਦਾ ਟਾਈਮ ਚਾਹੀਦਾ, ਦੋ ਦਿਨ ਚਾਹੀਦਾ, ਅੜਤਾਲੀ ਘੰਟੇ ਪਾਣੀ ਚਾਹੀਦਾ ਉਹਨੂੰ ਕੱਢਣ ਵਾਸਤੇ, ਤੇ ਕਈ ਵਾਰ ਡੁੱਬਿਆ ਜਿਹੜਾ ਡਾਲ ਹੁੰਦਾ ਉਹ ਮਚਾ ਜਾਂਦੀ ਆ।
ਠੀਕ ਹੈ।
ਇਹਨਾਂ 'ਚ ਇਹ ਫਰਕ ਹੁੰਦਾ।
ਓਕੇ। ਹੂੰ।
ਆਪਣੇ ਕੋਲੇ ਵਾਧੂ ਕੰਪਨੀ ਦੀਆਂ ਪਈਆਂ ਨੇ ਬਾਈ, ਉੱਤਮ ਦੀ ਪਈ ਆ, ਰੇਂਜ ਪਈ ਆ, ਠੀਕ ਆ, ਠਾਕਰ, ਸਾਰੀਆਂ ਮਤਲਬ A to Z ਕੰਪਨੀਆਂ ਦੇ ਆਪਣੇ ਕੋਲੇ ਪਟੀਲਾ ਪਈ ਆ ਬਾਈ।
ਠੀਕ ਹੈ। ਓਕੇ।
ਹਾਂਜੀ ਹਾਂ
ਤੇ ਇੱਕ ਸਮੱਸਿਆ ਆਉਂਦੀ ਹੈ ਵੀ ਕੀੜੀ ਦੀ, ਕਿਸਾਨ ਭਰਾ ਨੂੰ ਪਤਾ ਨਹੀਂ ਲੱਗਦਾ, ਬੂਟਾ ਜਿਹੜਾ ਉਹ ਥੱਲੇ ਹੀ ਵੜੀ ਜਾਂਦਾ, ਉੱਤੋਂ ਦੇਖਣ 'ਚ ਲੱਗਦਾ ਵੀ ਚੱਲ ਪਿਆ, ਪਰ ਵਿਚਾਰਾ ਇੰਨੀਆਂ ਕੁ ਚੀਜ਼ਾਂ ਪਾ ਪਾ ਕੇ ਕਿਸਾਨ ਭਰਾ ਹੰਭ ਜਾਂਦਾ ਤੇ ਉਹਦੇ ਤੋਂ ਜਿਹੜੀ ਟਿਕਾਣੇ ਵਾਲੀ ਚੀਜ਼ ਪਾਉਣੀ ਹੁੰਦੀ ਹੈ ਵੀ ਜਿਹੜੀ ਕੰਮ ਕਰੂ, ਉਹ ਕਿਸਾਨ ਭਰਾਵਾਂ ਨੂੰ ਪਤਾ ਨਹੀਂ ਵੀ ਉਹ ਕੀ ਪਾਵੇ ਕਿਸਾਨ ਭਰਾ।
ਬਾਈ। ਉਸ ਤੋਂ ਬਾਅਦ ਵੀਰੇ ਪਟੀਲਾ ਤੋਂ ਬਾਅਦ ਆ ਜਾਂਦੀ ਆ ਗਰੋਥ ਵਾਲੇ ਪ੍ਰੋਡਕਟ, ਫੋਟ ਵਾਲੇ ਪ੍ਰੋਡਕਟ ਜਿਹੜੇ ਥੱਲੇ ਪੈਂਦੇ ਨੇ ਬਾਈ।
ਠੀਕ ਹੈ। ਓਕੇ।
ਉਹਦੇ ਵਾਸਤੇ ਆਹ ਚੀਜ਼ ਆਉਂਦੀ ਆ ਵੀਰੇ ਆਪਣੇ ਕੋਲੇ ਪਾਰਸ ਮਣੀ, ਪੰਜ ਕਿਲੋ ਦੀ ਪੈਕਿੰਗ ਬਈ।
ਪਾਰਸ ਮਣੀ। ਹੂੰ।
ਇਹ ਜਿੱਥੇ ਵੀ ਪ੍ਰੋਡਕਟ ਪਿਆ ਕਿਸਾਨ ਵੀਰ ਇਹਨੂੰ ਮੰਗੇ ਹੀ ਮੰਗਿਆ।
ਓਕੇ।
ਆਪਣਾ ਆਲ ਓਵਰ ਤਕਰੀਬਨ ਇੰਡੀਆ 'ਚ ਇਹ ਸਾਰੇ ਕਿਤੇ ਜਾ ਆਇਆ।
ਅੱਛਾ।
ਜਿਹੜੇ ਵੀਰਾਂ ਨੇ ਪਾਇਆ, ਇਸ ਵਾਰ ਤੁਸੀਂ ਐਵੇਂ ਲਾ ਲਓ ਤੀਹ ਚਾਲੀ ਟਨ ਇਦੋਂ ਪਹਿਲਾਂ ਅਸੀਂ ਵੇਚ ਚੁੱਕੇ ਆ।
ਹੂੰ। ਅੱਛਾ।
ਵੀ ਜਿਹੜੇ ਵੀਰ ਨੇ ਪਾਇਆ ਅਗਲਾ ਦੁਬਾਰੇ ਇਹਨੂੰ ਮੰਗਦਾ ਕੇ।
ਹੂੰ।
ਇਹਦਾ ਕੰਮ ਕੀ ਆ ਬਈ?
ਓਕੇ।
ਇਹ ਘੱਟੋ ਘੱਟ ਸੱਤ ਤਰ੍ਹਾਂ ਦੇ ਕੰਮ ਕਰਦਾ।
ਅੱਛਾ, ਸੱਤ ਤਰ੍ਹਾਂ ਦੇ।
ਇਹ ਜਿੰਕ ਦੀ ਕਮੀ, ਲੋਹੇ ਦੀ ਕਮੀ, ਠੀਕ ਆ, ਮੈਗਨੀਸ਼ੀਅਮ ਦੀ ਕਮੀ, ਸਾਰੇ ਪ੍ਰੋਡਕਟ, ਮਤਲਬ ਕੋਈ ਵੀ ਵਾਹਣ 'ਚ ਆਪਣੇ ਝੋਨੇ 'ਚ ਕੋਈ ਘਾਟ ਆ, ਸਾਰੀ ਇਹਨੇ ਪੂਰੀ ਕਰਨੀ ਆ ਤੇ ਫੋਟ ਦਾ ਕੰਮ ਕਰਨਾ, ਗਰੋਥ ਦਾ ਕੰਮ ਕਰਨਾ, ਗਾਹਾਂ ਜਾ ਕੇ ਝਾੜ ਤੇ ਵੀ ਕੰਮ ਕਰਦਾ ਬਈ ਇਹ ਪ੍ਰੋਡਕਟ।
ਹੂੰ। ਹਾਂਜੀ। ਹੂੰ। ਓਕੇ। ਅੱਛਾ।
ਇਹ ਵੀਹ ਤੀਹ ਪਰਸੈਂਟ ਸਿਉਂਖ ਤੇ ਵੀ ਕੰਮ ਕਰਦਾ ਬਾਈ।
ਹਾਂਜੀ। ਠੀਕ ਹੈ।
ਸਿਉਂਖ ਕਈ ਵਾਰ ਕਿਸਾਨ ਵੀਰਾਂ ਨੂੰ ਦਿੱਕਤ ਆ ਜਾਂਦੀ ਆ, ਆਪਾਂ ਕਲੋਰੋ ਪਾ ਲੈਂਦੇ ਆ, ਕੋਈ ਵੀਹ ਪਾਉਂਦਾ, ਕੋਈ ਪੰਜਾਹ ਪਾਉਂਦਾ ਬਾਈ।
ਹੂੰ। ਠੀਕ ਹੈ।
ਠੀਕ ਆ, ਜਿੱਥੇ ਪ੍ਰੋਡਕਟ ਪੈ ਗਿਆ ਉੱਥੇ ਕੋਈ ਸਮੱਸਿਆ ਆਉਂਦੀ ਹੀ ਨਹੀਂ। ਸਿਉਂਖ ਤੇ ਵੀ ਕੰਮ ਕਰਦਾ, ਕੀੜੇ ਕੱਪੇ ਤੇ ਵੀ ਕੰਮ ਕਰਦਾ ਬਾਈ।
ਹਾਂਜੀ। ਠੀਕ ਹੈ।
ਬਹੁਤ ਸੋਹਣਾ ਰਿਜ਼ਲਟ ਆ। ਸਾਰੇ ਕਿਸਾਨ ਵੀਰ ਇਹਨੂੰ ਇੱਕ ਵਾਰ ਜ਼ਰੂਰ ਵਰਤਿਓ, ਵਰਤ ਕੇ ਦੱਸਿਓ ਵੀ ਹਾਂ ਕੀ ਚੀਜ਼ ਆ ਬਾਈ।
ਤੇ ਇੱਕ ਕਿਸਾਨ ਭਰਾਵਾਂ ਦੀ ਹੋਰ ਵੀ ਸਮੱਸਿਆ ਰਹਿੰਦੀ ਹੈ, ਜਿਵੇਂ ਜਾਂ ਤਾਂ ਵਾਹਣ ਰੇਤਲਾ ਹੁੰਦਾ ਜਾਂ ਨਵੀਂ ਜ਼ਮੀਨ ਦੇ ਵਿੱਚ ਕਿਰਾਇਆ ਲਾ ਕੇ ਆਪਾਂ ਜਦੋਂ ਕਿਰਾਇਆ ਵਾ ਮੰਨ ਜਾਂਦਾ ਵਾਹਣ ਤੇ ਝੋਨਾ ਕੀ ਹੈ ਪੀਲਾ ਪੈਣ ਲੱਗ ਜਾਂਦਾ ਹਨਾ, ਤੇ ਉਹ ਗਰੋਥ ਕਰਦਾ ਨਹੀਂ, ਅੱਧੇ ਕੁ ਪੱਤੇ ਹਰੇ ਤੇ ਅੱਧੇ ਕੁ ਪੀਲੇ ਰਹਿੰਦੇ, ਤੇ ਉਹਦੇ ਵਾਸਤੇ ਆਪਾਂ ਕੁਝ ਝੋਨੇ ਤੇ ਐਸਾ ਜਾਦੂ ਕੀ ਲੈ ਕੇ ਆਏ ਆ ਜਾਂ ਛਿੜਕਣ ਲਈ ਜਾਂ ਥੱਲੇ ਪਾਉਣ ਲਈ?
ਬਾਈ ਉਹ ਉਹਦੇ ਵਾਸਤੇ ਵੀਰੇ ਮੈਂ ਦਾ ਉਹਦੇ ਵਾਸਤੇ ਵੀਰੇ ਥੱਲੇ ਮਤਲਬ ਜਿਵੇਂ ਆਪਣਾ ਚਲੋ ਦੂਸਰੇ ਦੂਸਰੇ ਯੂਰੀਆ ਆਪਾਂ ਨੇ ਇਹ ਪਾਤਾ, ਤੀਸਰੇ ਯੂਰੀਏ ਜਿਵੇਂ ਤੁਸੀਂ ਦੱਸਿਆ ਵੀ ਝੋਨਾ ਪੀਲਾ ਪੈ ਜਾਂਦਾ, ਕਈ ਵਾਰ ਨਿੰਮਾ ਤੋੜ ਗੱਠ ਬਣ ਜਾਂਦੀ ਆ ਥੱਲੇ, ਦਿੱਕਤ ਆ ਜਾਂਦੀ ਆ ਝੋਨੇ ਨੂੰ ਬਾਈ।
ਹਾਂਜੀ। ਅੱਛਾ। ਹੂੰ। ਠੀਕ ਹੈ।
ਉਹਦੇ ਵਾਸਤੇ ਬਾਈ ਆਪਣੇ ਕੋਲੇ ਪ੍ਰੋਡਕਟ ਆਉਂਦਾ ਆਹ ਸਫੀਨਾ ਦੇ ਨਾਂ ਤੇ।
ਓਕੇ। ਅੱਛਾ।
ਇਹ ਵੀਰੇ ਇੱਕ ਕਿਲੋ ਦੋ ਕਿੱਲਿਆਂ 'ਚ ਪੈਂਦਾ ਹੈ।
ਓਕੇ।
ਇਹਦਾ ਕੰਮ ਕੀ ਹੈ?
ਹੂੰ।
ਇਹਨੇ ਨਾਲੇ ਤਾਂ ਫੰਗੀ ਸਾਈਡ ਦਾ ਕੰਮ ਕਰਨਾ, ਨਾਲੇ ਇਹਨੇ ਜੜਾਂ ਤੇ ਕੰਮ ਕਰਨਾ।
ਹੂੰ।
ਜੜਾਂ ਤੇ ਮਤਲਬ ਕਿ ਇਹਨੇ ਕੋਈ ਥੱਲੇ ਗੱਠ ਦੀ ਦਿੱਕਤ ਨਹੀਂ ਆਉਣ ਦੇਣੀ, ਤੇ ਰੇਸ਼ਮ ਵਰਗੀਆਂ ਜੜਾਂ ਪੂਰੀਆਂ ਵੱਡੀਆਂ ਬਈ ਇਹਨੇ ਬਣਾਉਣੀਆਂ ਨੇ।
ਹੂੰ।
ਬਹੁਤ ਸੋਹਣਾ ਰਿਜ਼ਲਟ ਆ।
ਠੀਕ ਹੈ।
ਇਹਦੇ ਨਾਲ ਨਾ ਤਾਂ ਝੋਨਾ ਪੀਲਾ ਪਵੇ, ਠੀਕ ਆ, ਨਾ ਨਾ ਹੀ ਝੋਨਾ ਖੜੇ।
ਓਕੇ। ਠੀਕ ਹੈ।
ਜਿੱਥੇ ਇਹ ਪੈ ਗਿਆ ਝੋਨਾ ਐਨ ਮਾਰੋ ਮਾਰ ਪਰ ਨੂੰ ਆਊਗਾ।
ਅੱਛਾ।
ਨਾਲ ਇਹਦੇ ਪਾ ਸਕਦਾ ਪਾਰਸਮਣੀ ਆਪਾਂ।
ਓਕੇ।
ਇਹਨਾਂ ਦੋਨਾਂ ਨੂੰ ਕੰਬੋ ਬਣਾ ਕੇ ਬਾਈ ਤੀਜੇ ਯੂਰੀਏ ਸੁੱਟੋ, ਕੋਈ ਸਿਉਂਖ ਦੀ ਕਮੀ ਨਹੀਂ ਆਉਂਦੀ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ, ਵੀ ਐਨ ਪੂਰਾ ਪਾ ਕੇ ਰਿਜ਼ਲਟ ਝੋਨਾ ਦੱਸੂਗਾ ਵੀ ਹਾਂ ਕੁਝ ਪਿਆ ਹੋਇਆ, ਨਾ ਹੀ ਝੋਨਾ ਖੜੇ ਬਾਈ।
ਅੱਛਾ। ਹੂੰ। ਅੱਛਾ।
ਬਹੁਤ ਸੋਹਣਾ ਰਿਜ਼ਲਟ ਆ ਬਾਈ ਝੋਨਾ ਦਾ।
ਤੇ ਹੋਰ ਆਪਾਂ ਕਿਸਾਨ ਭਰਾਵਾਂ ਵਾਸਤੇ ਕੁਛ ਅਜਿਹਾ ਲੈ ਕੇ ਆਏ ਹੋਈਏ ਜੋ ਝੋਨੇ ਦੇ ਸੀਜ਼ਨ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਆਉਂਦੀ ਰਹਿੰਦੀ ਹੈ, ਤੁਹਾਡੇ ਵੱਲੋਂ ਕੁਛ ਆਪਾਂ ਕਿਸਾਨ ਭਰਾਵਾਂ ਨੂੰ ਕੋਈ ਰਾਏ ਸਲਾਹ ਦੇਣੀ ਚਾਹੁੰਦੇ ਹੋਈਏ?
ਮੈਂ ਵੀਰੇ ਆਪਣੇ ਕੋਲੇ ਆਪਣੇ ਕੋਲੇ ਵੀਰੇ ਪ੍ਰੋਡਕਟ ਤਕਰੀਬਨ ਤਕਰੀਬਨ ਆਪਣੇ ਕੋਲੇ ਪ੍ਰੋਡਕਟ ਆਪਾਂ ਉਹੋ ਜਿਹੇ ਪ੍ਰੋਡਕਟ ਰੱਖਦੇ ਆ ਜਿਹੜਾ ਕਿਸਾਨ ਵੀਰ ਵਰਤੇ ਤੇ ਨਾਲ ਤਿੰਨ ਬੰਦੇ ਲੈ ਕੇ ਆਵੇ ਵੀ ਮੈਂ ਇਹ ਚੀਜ਼ ਵਰਤੀ ਆ, ਵੀ ਮੈਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ।
ਹੂੰ। ਹੂੰ। ਤੇ
ਉਹਦੇ ਵਿੱਚ ਆਪਣੇ ਕੋਲੇ ਆਪਣੇ ਕੋਲੇ ਪ੍ਰੋਡਕਟ ਆਉਂਦਾ, ਫੜਾ ਡਿਫੈਂਡਰ ਫੜਾਇਓ ਵੀਰੇ। ਆਹ ਪ੍ਰੋਡਕਟ ਆਉਂਦਾ ਇੱਕ ਡਿਫੈਂਡਰ ਨਾਂ ਤੇ ਵੀਰੇ ਆਪਣੇ ਕੋਲੇ।
ਅੱਛਾ।
ਇੱਕ ਇਹ ਡਿਫੈਂਡਰ ਆਉਂਦਾ, ਇੱਕ ਆਉਂਦਾ ਆਪਣੇ ਕੋਲੇ S boost plus plus.
ਹੂੰ। Okay.
ਇਹ ਆਪਣੇ ਕੋਲੇ ਦੋ ਪ੍ਰੋਡਕਟ ਇਹੋ ਜਿਹੇ ਨੇ ਵੀਰੇ ਨਾਮੀ, ਜਿਹਨੂੰ ਸਾਡੇ ਇਹਦੇ ਕਰਕੇ ਆਹ ਤਿੰਨ ਪ੍ਰੋਡਕਟਾਂ ਕਰਕੇ ਪਾਰਸਮਣੀ, ਐਸ ਬੂਸਟ ਤੇ ਡਿਫੈਂਡਰ, ਧੰਨ ਧੰਨ ਬਾਬਾ ਨੰਦ ਸਿੰਘ ਵਾਲਿਆਂ ਨੂੰ ਜਾਣਦੇ ਨੇ ਲੋਕ।
ਹੂੰ। ਅੱਛਾ।
ਇਹ ਤਿੰਨ ਪ੍ਰੋਡਕਟਾਂ ਕਰਕੇ ਜਾਣਦੇ ਨੇ ਵੀ ਹਾਂ ਵੀ ਇਹ ਪ੍ਰੋਡਕਟ ਹੈਗੇ ਨੇ, ਤੇ ਜਿੱਥੇ ਵੀ ਪਵਾਏ ਨੇ ਬਈ ਬਹੁਤ ਸੋਹਣਾ ਰਿਜ਼ਲਟ ਦਿੱਤਾ।
ਅੱਛਾ। ਵਾਹ ਜੀ ਵਾਹ। ਹੂੰ। ਠੀਕ ਹੈ।
ਇਹਦਾ ਕੰਮ ਕੀ ਹੈ ਵੀਰੇ?
ਹੂੰ।
ਇਹਦੀਆਂ ਅਸੀਂ ਦੋ ਸਪਰੇਹਾਂ ਕਰਾਉਨੇ ਆ, ਇੱਕ ਡਿਫੈਂਡਰ ਦੀ, ਇੱਕ ਐਸ ਬੂਸਟ ਪਲੱਸ ਪਲੱਸ ਦੀ।
ਅੱਛਾ। ਹੂੰ। ਓਕੇ।
ਜਿਵੇਂ ਮੰਨ ਲਓ ਆਪਾਂ
ਇਹ ਆਪਾਂ ਸਪਰੇਅ ਹੈ ਜਿਹੜੀ, ਇਹ ਜਦੋਂ ਝੋਨਾ ਕਿੰਨੇ ਦਿਨਾਂ ਦਾ ਹੋ ਜਾਂਦਾ? ਕਿੰਨ ਹਾਂ।
ਉਹੀ ਦੱਸ ਰਿਹਾ ਮੈਂ ਤੁਹਾਨੂੰ, ਡਿਟੇਲ ਵਾਈਜ਼ ਦੱਸ ਰਿਹਾ ਬਾਈ। ਇਹਦਾ ਕੰਮ ਕੀ ਆ? ਇਹ ਆਪਾਂ ਝੋਨੇ ਨੂੰ ਪਾ ਸਕਦੇ ਆ, ਜਿਵੇਂ ਪੰਤਾਲੀ ਆਪਾਂ ਪਦਾਨ ਪਾਉਂਦੇ ਆ, ਪੰਜਾਹਵੇਂ ਦਿਨ ਪਦਾਨ ਪਾਉਂਦੇ ਆ ਜਾਂ ਪੰਤਾਲੀਵੇਂ ਦਿਨ ਪਦਾਨ ਪਾਉਂਦੇ ਆ।
ਠੀਕ ਹੈ। ਹਾਂਜੀ।
ਇਹ ਪ੍ਰੋਡਕਟ ਭਗੋਲੇ ਤੇ ਆ ਜਾਂਦਾ, ਮਤਲਬ ਜਦੋਂ ਝੋਨਾ ਭਗੋਲੇ ਤੇ ਤੁਹਾਡਾ ਆ ਗਿਆ, ਇਹ ਉਦੋਂ ਪ੍ਰੋਡਕਟ ਪਾਉਣਾ ਹੈ।
ਹਾਂਜੀ। ਓਕੇ।
ਡਿਫੈਂਡਰ ਪਹਿਲੀ ਸਪਰੇਅ ਕਰੋ ਇਹਦੀ।
ਅੱਛਾ।
ਇਹਦਾ ਕੰਮ ਕੀ ਆ? ਜਿਵੇਂ ਕਈ ਵਾਰ ਆਪਾਂ ਤੇਰਾਂ ਜ਼ੀਰੋ ਪੰਤਾਲੀ ਜਾਂ ਬੋਰਨ ਪਾ ਦਿੰਨੇ ਆ, ਕੁਝ ਨਹੀਂ ਪਾਉਣਾ ਇਹ ਪ੍ਰੋਡਕਟ ਨਾਲ, ਕੁਝ ਨਹੀਂ ਪਾਉਣਾ, ਸਾਰਾ ਕੁਝ ਇਹਦੇ ਵਿੱਚ ਮਿਕਸਚਰ ਹੈ।
ਠੀਕ ਹੈ। ਓਕੇ। ਹੂੰ।
ਇਹ ਬਾਈ ਤੁਹਾਡੀ ਤੇਰਾਂ ਜ਼ੀਰੋ ਪੰਤਾਲੀ ਬੋਰਨ ਦੀਆਂ ਕਮੀਆਂ ਵੀ ਸਾਰਾ ਪੂਰਾ ਕਰੂਗਾ। ਜਿੱਥੇ ਇਹ ਪੈ ਗਿਆ, ਝੋਨਾ ਪ੍ਰੋਪਰ ਸਹੀ ਤਰੀਕੇ ਨਾਲ ਨਿਸਰੂਗਾ, ਠੀਕ ਆ, ਪੂਰਾ ਦਾਣਾ ਵਧੀਆ ਪਊਗਾ ਤੇ ਬੱਲੀ ਦੇ ਸਾਈਜ਼ ਤੇ ਕੰਮ ਕਰਦਾ ਬਾਈ।
ਠੀਕ ਹੈ। ਹੂੰ। ਓਕੇ।
ਇਹਦਾ ਕੰਮ ਕੀ ਆ? ਇਹਨੇ ਦਾਣੇ ਦੀ ਸ਼ਾਈਨਿੰਗ ਤੇ ਕੰਮ ਕਰਨਾ, ਵਜਨ ਤੇ ਕੰਮ ਕਰਨਾ ਤੇ ਬੱਲੀ ਤੇ ਕੰਮ ਕਰਨਾ।
ਹੂੰ। ਹੂੰ। ਅੱਛਾ।
ਇਹ ਦੋ ਪ੍ਰੋਡਕਟ ਜ਼ਰੂਰ ਵਰਤੋ, ਇੱਕ ਭਗੋਲੇ ਤੇ, ਇੱਕ ਜਦੋਂ ਸਾਰੀ ਜੀਰੀ ਨਿਸਰ ਗਈ ਉਦੋਂ।
ਹਾਂਜੀ। ਠੀਕ ਹੈ।
ਦੋ ਸਪਰੇਹਾਂ ਕਰੋ ਇਹਨਾਂ ਦੀਆਂ। ਇਹਨਾਂ ਨੇ ਬਾਈ ਝਾੜ ਤੇ ਵੀ ਕੰਮ ਕਰਨਾ।
ਓਕੇ।
ਜਿੱਥੇ ਵੀ ਹੋ ਗਿਆ, ਘੱਟੋ ਘੱਟ ਪੰਜ ਦਸ ਮਣ ਦਾ ਝਾੜ ਦਾ ਬੱਟਾ ਨਾ ਪਿਆ ਤਾਂ ਬਾਈ ਐਂ ਕਹਿ ਦਿਓ ਵੀ ਹਾਂ ਤੁਸੀਂ ਵੀਡੀਓ 'ਚ ਝੂਠ ਬੋਲਦੇ ਸੀ, ਆਪਣੀ ਜ਼ਿੰਮੇਵਾਰੀ ਆ ਬਾਈ ਇੱਕ ਸੌ ਇੱਕ ਪਰਸੈਂਟ।
ਹੂੰ। ਠੀਕ ਹੈ। ਤੇ ਇੱਕ ਸਮੱਸਿਆ ਹੋਰ ਕੀ ਆਉਂਦੀ ਹੈ, ਜਦੋਂ ਝੋਨਾ ਗੋਭ ਤੇ ਚਲਾ ਜਾਂਦਾ ਹਨਾ, ਤੇ ਉਹ ਕਿਸਾਨ ਭਰਾ ਕੀ ਕਰਦੇ ਆ ਵੀ ਜਿੱਥੇ ਆਪਾਂ ਜੇ ਖਾਦ ਪਾਉਣੀ ਆ, ਯੂਰੀਆ ਪਾਉਣੀ ਆ ਹਨਾ, ਉਹ 'ਚ ਦੇਖ ਲੈਂਦੇ ਆ ਯਾਰ ਆਹ ਦਊਗੀ ਨੀਵੀਂ, ਇੱਥੇ ਵੀ ਪਾ ਦਿਓ, ਐਂ ਕਰਦੇ ਕਰਦੇ ਉਹ ਝੋਨੇ ਦੇ ਵਿੱਚ ਸਾਰੇ ਦੇ ਵਿੱਚ ਹੱਦੋਂ ਵੱਧ ਯੂਰੀਆ ਪੈ ਜਾਂਦੀ ਆ।
ਹਾਂ
ਤੇ ਉਹ ਬਹੁਤੇ ਜਣਿਆਂ ਦਾ ਇਹ ਗੱਲ ਸੱਚ ਆ, ਆਪਾਂ ਤੁਹਾਡੇ ਤੋਂ ਪੁੱਛ ਰਹੇ ਆ ਵੀ ਉਹ ਗੋਭ ਦੀ ਸਮੱਸਿਆ ਦੀ ਸੁੰਡੀ ਦਾ ਕਾਰਨ ਬਣਦੀ ਹੈ ਜ਼ਿਆਦਾ ਯੂਰੀਆ ਪਾਉਣਾ?
ਵੀਰੇ ਦੇਖੋ, ਜਿਹੜੇ ਕਿਸਾਨ ਵੀਰ ਤਾਂ ਪਦਾਨ ਵਰਤਦੇ ਨੇ, ਵੈਸੇ ਪਦਾਨ ਬਹੁਤ ਲੋਕ ਘੱਟ ਪਾਉਣ ਲੱਗੇ, ਸਪਰੇਹਾਂ ਲੱਗੇ ਕਰਨ, ਪਰ ਜਿਹੜੇ ਕਿਸਾਨ ਵੀਰ ਪਦਾਨ ਵਰਤਦੇ ਨੇ, ਆਪਾਂ ਜਿਹੜੇ ਬੰਦਾ ਦੇਖੋ ਵਰਤਦਾ, ਚਲੋ ਉਹ ਤਾਂ ਵਰਤੇ, ਠੀਕ ਹੈ।
ਹੂੰ। ਠੀਕ ਹੈ। ਹੂੰ। ਅੱਛਾ।
ਜਿਹੜਾ ਨਹੀਂ ਬੰਦਾ, ਅਗਲਾ ਕਹਿੰਦਾ ਰਾਏ ਲੈਣੀ ਆ ਤੁਹਾਡੀ, ਅਗਲੇ ਨੂੰ ਸਹੀ ਰਾਏ ਦੇ ਦਿੰਨੇ ਆ ਵੀ ਤੁਸੀਂ ਆਹ ਚੀਜ਼ ਵਰਤੋ।
ਹਾਂਜੀ। ਹੂੰ।
ਜਿਵੇਂ ਹੁਣ ਆਹ ਦੇਖੋ, ਟਿਕਟੌਕ ਨਾਂ ਤੇ ਪ੍ਰੋਡਕਟ ਆਉਂਦਾ ਬਈ, ਇਹ ਫਟੇਰਾ ਵਾਲਾ ਸਾਲਟ ਹੈ, ਠੀਕ ਆ।
ਅੱਛਾ। ਠੀਕ ਹੈ।
ਇਹਦਾ ਕੰਮ ਕੀ ਆ ਬਈ? ਇਹਨੇ ਪੱਤਾ ਲਪੇਟ ਤੇ, ਗੋਬ ਦੀ ਸੁੰਡੀ ਤੇ ਤੇ ਫੋੜ ਤੇ ਇਹਨੇ ਕੰਮ ਕਰਨਾ ਬਈ।
ਅੱਛਾ। ਓਕੇ। ਠੀਕ ਹੈ। ਹੂੰ।
ਜਿਵੇਂ ਮੰਨ ਲਓ ਆਪਾਂ ਪੰਜਾਹਵੇਂ ਦਿਨ ਪਦਾਨ ਪਾਉਣੇ ਆ, ਪਦਾਨ ਪਾਉਣ ਦੀ ਕੋਈ ਲੋੜ ਨਹੀਂ, ਜਿੱਥੇ ਪੈ ਗਿਆ ਇਹਨੂੰ ਪਾਓ, ਦੋ ਪੈਕਟ ਪਾ ਲਓ ਕਿੱਲੇ ਦੇ, ਇੱਕ ਪੈਕਟ ਪਾ ਲਓ, ਠੀਕ ਹੈ।
ਹਾਂਜੀ। ਅੱਛਾ। ਹੂੰ। ਅੱਛਾ।
ਉਹ ਵਾਹਣ ਦੇ ਹਿਸਾਬ ਨਾਲ ਜਿੰਨਾ ਬੰਦਾ ਕਿਸਾਨ ਵੀਰ ਪਦਾਨ ਪਾਉਂਦਾ, ਉਨੇ ਦੇ ਹਿਸਾਬ ਨਾਲ ਪਾ ਲਓ।
ਠੀਕ ਹੈ।
ਇਹਨੇ ਨਾ ਤਾਂ ਕੋਈ ਪੱਤਾ ਲਪੇਟ ਲੱਗਣ ਦੇਣੀ ਆ, ਨਾ ਕੋਈ ਗੋਭ ਦੀ ਸੁੰਡੀ ਦੀ ਦਿੱਕਤ ਆਉਣ ਦੇਣੀ ਆ, ਤੇ ਕੋਈ ਕਈ ਵਾਰ ਉੱਚਾ ਨੀਵਾਂ ਜਿਵੇਂ ਕਹਿੰਦੇ ਆ ਝੋਨਾ, ਠੀਕ ਆ, ਉਹ ਵੀ ਕੋਈ ਦਿੱਕਤ ਨਹੀਂ ਆਉਣ ਦੇਣੀ, ਠੀਕ ਆ।
ਅੱਛਾ। ਹਾਂ ਹਾਂ। ਓਕੇ।
ਇਹਨੂੰ ਪਾਓ, ਵਰਤੋ, ਕੋਈ ਪੱਤਾ ਲਪੇਟ ਦੀ ਦਿੱਕਤ ਨਹੀਂ ਆਉਂਦੀ, ਕੋਈ ਗੋਭ ਦੀ ਸੁੰਡੀ ਦੀ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਲੋ ਵੀ ਮਿੱਤਰੋ, ਜਾਣਕਾਰੀ ਸੀ ਜਿਹੜੀ ਆਪਾਂ, ਤੁਸੀਂ ਆਪਦੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ ਵੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕੀ ਸਮੱਸਿਆ ਹੈ, ਕੀ ਜਾਣਕਾਰੀ ਚਾਹੀਦੀ ਹੈ, ਤੇ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੂਗਾ। ਤੇ ਇੱਕ ਵਾਰੀ ਆਪਣੇ ਵੀਰੇ ਲੋਕੇਸ਼ਨ ਦੱਸ ਦਿਓ ਆਪਣੀ।
ਵੀਰੇ ਲੋਕੇਸ਼ਨ ਆਪਣੀ ਇਹ ਮੰਡੇਰ ਕਲਾਂ ਢੱਡਰੀਆਂ ਨੂੰ ਰੋਡ ਜਾਂਦਾ ਜੀ, ਲੌਂਗੋਵਾਲ ਆਪਣੀ ਸ਼ਾਪ ਆ, ਧੰਨ ਧੰਨ ਬਾਬਾ ਆਨੰਦ ਸਿੰਘ ਖੇਤੀਬਾੜੀ ਸਟੋਰ ਲੌਂਗੋਵਾਲ, ਠੀਕ ਹੈ।
ਠੀਕ ਹੈ। ਓਕੇ। ਠੀਕ ਹੈ।
ਤੇ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਵੀ ਦਿੱਕਤ ਆ, ਮਤਲਬ ਨੰਬਰ ਚੱਲ ਰਿਹਾ ਸਾਡਾ, ਫੋਨ ਕਰੋ, ਨਹੀਂ ਫੋਨ ਚੱਕਿਆ ਜਾਂਦਾ ਤੁਹਾਨੂੰ ਬੈਕ ਕਾਲ ਆਊਗੀ, ਠੀਕ ਹੈ।
ਹੂੰ। ਹਾਂਜੀ। ਠੀਕ ਹੈ।
ਕਈ ਕਿਸਾਨ ਵੀਰ ਕਹਿ ਦਿੰਦੇ ਨੇ, ਫੋਨ ਆਉਂਦੇ ਨੇ ਸਾਨੂੰ ਬਹੁਤ, ਕਹਿੰਦੇ ਨੇ ਵੀਰੇ ਸਾਡਾ ਮਤਲਬ ਗੰਗਾ ਨਗਰ ਜਾਂ ਕਿਤੇ ਵੀ ਜਿਹੜੇ ਮਤਲਬ ਦੋ ਢਾਈ ਸੌ ਕਿਲੋਮੀਟਰ ਤੇ ਪੈਂਦੇ ਨੇ, ਅਗਲਾ ਕਹਿੰਦਾ ਨਹੀਂ ਆਇਆ ਜਾਂਦਾ ਬਈ।
ਹੂੰ ਹੂੰ। ਠੀਕ ਹੈ। ਓਕੇ।
ਉਹਨਾਂ ਵਾਸਤੇ ਬਈ ਆਫਰ ਹੈ, ਘਰੇ ਬੈਠੇ ਫੋਨ ਕਰੋ, ਕੋਈ ਵੀ ਦਵਾਈ ਦੀ ਤੁਹਾਨੂੰ ਲੋੜ ਹੈ, ਦਵਾਈ ਤੁਹਾਡੇ ਪਿੰਡ ਪਹੁੰਚੂਗੀ, ਉਹਦਾ ਕੋਈ ਖਰਚਾ ਨਹੀਂ ਬਾਈ।
ਹੂੰ। ਹਾਂਜੀ। ਠੀਕ ਹੈ। ਤੇ
ਜਿਹੜਾ ਰੇਟ ਸਾਡੀ ਦੁਕਾਨ ਤੇ ਆ ਉਹੀ ਤੁਹਾਡੇ ਘਰੇ ਰੇਟ ਆ ਬਾਈ।
ਤੇ ਕਿਸੇ ਵੀ ਕੰਪਨੀ ਦੀ ਹੋਵੇ, ਜਿਸ ਵੀ ਕੰਪਨੀ ਦੀ ਹੋਈ, ਐ ਨਹੀਂ ਵੀ ਘਰੇ ਬੈਠਿਆਂ ਨੂੰ ਤੁਹਾਨੂੰ ਦੁਕਾਨ ਤੇ ਕੁਝ ਹੋਰ ਤੇ ਘਰੇ ਕੁਝ ਹੋਰ ਪਹੁੰਚ ਜੂਗਾ।
ਉਹ ਕੰਮ ਨਹੀਂ ਵੀਰੇ, ਘੱਟੋ ਘੱਟ ਸੱਤਰ ਕੰਪਨੀਆਂ ਦਾ ਆਪਾਂ ਕੰਮ ਡਾਇਰੈਕਟ ਕਰਦੇ ਆ ਵੀਰੇ।
ਠੀਕ ਹੈ।
ਜਿਹੜੀ ਵੀ ਚੀਜ਼ ਦੀ ਲੋੜ ਆ ਸਾਨੂੰ ਫੋਨ ਕਰੋ, ਦਵਾਈ ਜਿਹੜੀ ਤੁਸੀਂ ਕਹੋਗੇ ਉਹ ਦਵਾਈ ਤੁਹਾਡੇ ਪਿੰਡ ਪਹੁੰਚੂਗੀ, ਕੋਈ ਖਰਚਾ ਨਹੀਂ।
ਹੂੰ। ਠੀਕ ਹੈ।
ਗੂਗਲ ਪੇ ਕਰ ਸਕਦੇ ਹੋ ਜਾਂ ਸਾਡਾ ਬੰਦਾ ਜਿਹੜਾ ਦਵਾਈ ਛੱਡਣ ਆਊਗਾ ਉਹਨੂੰ ਤੁਸੀਂ ਪੇਮੈਂਟ ਦੇ ਸਕਦੇ ਹੋ, ਉਹਦਾ ਕੋਈ ਖਰਚਾ ਨਹੀਂ।
ਠੀਕ ਹੈ।
ਤੇ ਨੰਬਰ ਦੋ ਤੇ ਕਿਸੇ ਕਿਸਾਨ ਵੀਰ ਨੂੰ ਰਾਏ ਲੈਣੀ ਹੁੰਦੀ ਆ, ਅਗਲਾ ਕਹਿੰਦਾ ਯਾਰ ਆਪਾਂ ਹਨਾ ਰਾਏ ਲੈ ਲਈਏ, ਤਾਂ ਆਪਾਂ ਉਹਦੇ ਵਾਸਤੇ ਵੀ ਤੁਹਾਡੇ ਕੋਲੇ ਹਾਜ਼ਰ ਆ, ਜਦੋਂ ਮਰਜ਼ੀ ਆਪਾਂ ਨੂੰ ਫੋਨ ਕਰੋ, ਚੌਵੀ ਘੰਟੇ ਬਈ ਆਪਾਂ ਤੁਹਾਡੇ ਲਈ ਹਾਜ਼ਰ ਆ।
ਹੂੰ। ਅੱਛਾ। ਠੀਕ ਹੈ।
ਆਪਣੇ ਕੋਲੇ ਘੱਟੋ ਘੱਟ ਪੰਦਰਾਂ ਮੁੰਡੇ ਕੰਮ ਕਰਦੇ ਨੇ। ਅੱਜ ਤੁਸੀਂ ਆਰਡਰ ਦਿੱਤਾ, ਤੁਹਾਡੇ ਕੋਲੇ ਦੂਜੇ ਤੀਜੇ ਦਿਨ ਹੱਦ ਪਹੁੰਚ ਜਾਇਆ ਕਰੂਗਾ।
ਠੀਕ ਹੈ।
ਹਾਂਜੀ ਹਾਂ,
ਲੋ ਮਿੱਤਰੋ, ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੋ ਗਈਆਂ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਾਲ ਕਰ ਸਕਦੇ ਹੋ ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਪੇਜ ਕਰ ਲਓ ਫੋਲੋ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।
ਬਣ ਗਈ ਗੱਲ।